ਦਿੱਤੀ ਹੈ। ਆ ਜਿਹੜੀ ਕਿਰਪਾ ਕੀਤੀ ਜੇ, ਇਹ ਸ਼ਾਬਾਸ਼ ਤੁਸੀਂ ਐਵੇਂ ਨਹੀਂ ਦਿੱਤੀ, ਇਹ ਸ਼ਾਬਾਸ਼ ਮੰਗਦਾ ਹੀ ਤੁਸੀਂ ਦਿੱਤੀ ਹੈ। ਹੱਸ ਕੇ ਉਹ ਗਏ, ਉਹ ਗਏ, ਉਹ ਗਏ। ਇੰਨੀ ਕਿਰਪਾ, ਉਹ ਦਿਆਲੂ, ਉਹ ਕਿਰਪਾਲੂ, ਉਹੀ ਜੋਤ। ਮੈਂ ਆਖਿਆ ਗੁਰੂ ਜਗਜੀਤ ਸਿੰਘ ਜੀ ਆਉਣਗੇ, ਫਿਰ ਆਏ ਨਾ। ਉਹਨੇ ਜਨਾਇਆ ਵੀ ਆ ਗਏ ਨੇ, ਆ ਕੇ ਰੱਖ ਕੇ ਸਿਰ ਤੇ ਹੱਥ ਆਂਦੇ, ਜਾ ਬਈ ਸ਼ਾਬਾਸ਼ ਤੇਰੇ। ਹਾਂਜੀ।
ਹਾਂ, ਗੁਰੂ ਉਦੇ ਸਿੰਘ ਤੇਰੀ ਹੱਦ ਹੋ ਗਈ, ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ। ਹਾਂ, ਗੁਰੂ ਉਦੇ ਸਿੰਘ ਤੇਰੀ ਹੱਦ ਹੋ ਗਈ, ਉਹ ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ। ਹਾਂ, ਗੁਰੂ ਉਦੇ ਸਿੰਘ ਤੇਰੀ ਹੱਦ ਹੋ ਗਈ,
ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ। ਗੁਰੂ ਉਦੇ ਸਿੰਘ ਤੇਰੀ ਹੱਦ ਹੋ ਗਈ,
ਬੋਲ ਕੇ ਬਈ। ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ। ਹਾਂ, ਗੁਰੂ ਉਦੇ ਸਿੰਘ ਤੇਰੀ ਹੱਦ ਹੋ ਗਈ, ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ। ਹਾਂ, ਗੁਰੂ ਉਦੇ ਸਿੰਘ ਤੇਰੀ ਹੱਦ ਹੋ ਗਈ, ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ।
ਗੁਰੂ ਉਦੇ ਸਿੰਘ ਤੇਰੀ ਹੱਦ ਹੋ ਗਈ, ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ।
ਹਾਂ,
ਸਿੰਘ ਤੇਰੀ ਹੱਦ ਹੋ ਗਈ, ਸਭ ਅਵਤਾਰਾਂ ਨਾਲੋਂ ਵੱਧ ਹੋ ਗਈ।
ਉਹ ਸਾਰੇ
ਅਵਤਾਰਾਂ ਨਾਲੋਂ ਵੱਧ ਹੋ ਗਈ, ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ।
ਉਹ ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ,
ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ। ਸਤਿਗੁਰੂ ਜਗਜੀਤ ਸਿੰਘ ਨੇ ਅਪਾਰ ਬਖਸ਼ਿਸ਼ਾਂ ਕੀਤੀਆਂ, ਹੱਦਾਂ ਟੱਪੀਆਂ ਸਭ ਅਵਤਾਰਾਂ ਨਾਲੋਂ। ਇਹ ਸਾਰਾ ਨਾਮਧਾਰੀ ਪੰਥ, ਸਾਰਾ ਸੰਸਾਰ ਜਾਣਦਾ ਹੈ। ਤੇ ਉਹ ਜਿਹਨੂੰ ਅਸੀਂ ਮੰਨ ਰਹੇ ਹਾਂ ਨਾ, ਜਿਹਨੇ ਸਾਰੀਆਂ ਬਖਸ਼ਿਸ਼ਾਂ ਦੇ ਸਾਰੇ ਖੁਸ਼ੀਆਂ ਦੇ ਸਾਰੇ ਖੇੜੇ ਸਭ ਗੁਰੂਆਂ ਤੋਂ ਅੱਗੇ ਟੱਪ ਕੇ ਵੰਡੇ ਨੇ, ਉਸ ਗੁਰੂ ਦਾ ਬਚਨ ਹੈ। ਛੋਟਾ ਕਾਕਾ ਤੇ ਮੇਰੇ ਤੋਂ ਵੀ ਅੱਗੇ ਟੱਪ ਗਿਆ ਹੈ। ਉਹ ਸਿਰਮੌਰ ਸਤਿਗੁਰੂ ਜਗਜੀਤ ਸਿੰਘ ਦਾ ਬਚਨ ਹੈ। ਪੂਰੀ ਗੁਰੂਆਂ ਵਾਲੀ ਜੁਰਤ ਰੱਖਦਾ ਛੋਟਾ ਕਾਕਾ। ਹਾਂਜੀ।
ਉਹ ਸਾਰੇ ਅਵਤਾਰਾਂ ਨਾਲੋਂ ਵੱਧ ਹੋ ਗਈ, ਸਾਰੇ।